ਜੇਕਰ ਇਸ ਦੁਨੀਆ ਤੇ ਪੈਸੇ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਕਿ ਉਹਨਾਂ ਕੋਲ ਕਿੰਨੀ ਦੌਲਤ ਏ। ਜੇਕਰ ਦੂਜੇ ਪਾਸੇ ਗਰੀਬੀ ਦੀ ਗੱਲ ਕਰੀਏ ਤਾਂ ਪਤਾ ਨਹੀਂ ਐਨੇ ਕਿੰਨੇ ਕੁ ਲੋਕ ਹੋਣਗੇ ਜਿਹੜੇ ਕਿ ਦਿਹਾੜੀ ਵਿੱਚ ਸਿਰਫ ਇੱਕ ਟਾਈਮ ਹੀ ਰੋਟੀ ਖਾਂਦੇ ਹੋਣਗੇ। ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਆਪਣੇ ਪੁਰਾਣੇ ਸਾਈਕਲ ਤੇ ਹਾਰ ਪਾ ਰਿਹਾ ਏ। ਦਰਅਸਲ ਇਹ ਵਿਅਕਤੀ ਇੰਨਾ ਗਰੀਬ ਸੀ ਕਿ ਇਹ ਇੱਕ ਨਵਾਂ ਸਾਈਕਲ ਵੀ ਨਹੀਂ ਖਰੀਦ ਸਕਦਾ ਸੀ, ਜਿਸ ਕਰਕੇ ਇਸ ਨੇ ਇੱਕ ਪੁਰਾਣਾ ਸਾਈਕਲ 550 ਰੁਪਏ ਵਿੱਚ ਖਰੀਦਿਆ ਅਤੇ ਸਾਈਕਲ ਖਰੀਦ ਕੇ ਇਸ ਨੂੰ ਇੰਨੀ ਖੁਸ਼ੀ ਹੋਈ ਕਿ ਇਹ ਆਪਣੇ ਪੁਰਾਣੇ ਸਾਈਕਲ ਤੇ ਫੁੱਲ ਲਾ ਕੇ ਇਸ ਨੂੰ ਘਰ ਲੈ ਕੇ ਗਿਆ। ਸੋ ਇੱਕ ਗੱਲ ਤਾਂ ਪੱਕੀ ਹੈ ਕਿ ਅਮੀਰਾਂ ਕੋਲ ਦੌਲਤ ਜਿੰਨੀ ਮਰਜ਼ੀ ਹੋਵੇ, ਬੇਸ਼ੱਕ ਮਹਿੰਗੀਆਂ ਕਾਰਾਂ, ਵੱਡੀਆਂ ਕੋਠੀਆਂ ਅਤੇ ਹਰ ਇੱਕ ਐਸ਼ੋ ਆਰਾਮ ਵਾਲੀ ਚੀਜ਼ ਹੋਵੇ, ਪਰ ਉਹ ਸਬਰ ਤੇ ਖੁਸ਼ੀ ਕਦੇ ਮੁੱਲ ਨਹੀਂ ਖਰੀਦ ਸਕਦੇ। ਅਤੇ ਦੂਜੇ ਪਾਸੇ ਗਰੀਬ ਚਾਹੇ ਕਿੰਨਾ ਵੀ ਗਰੀਬ ਹੋਵੇ, ਉਸ ਕੋਲ ਚਾਹੇ ਕੁਝ ਵੀ ਨਾ ਹੋਵੇ, ਪਰ ਸਬਰ ਤੇ ਸੰਤੋਖ ਜ਼ਰੂਰ ਹੁੰਦਾ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।